ਇੱਕ 4 ਕਰੋੜ ਰੁਪਈਆ ਲਗਾਇਆ ਗਿਆ ਹੈ, ਜਿਹੜਾ ਨਿੱਜਰ ਰੋਡ ਉੱਥੇ ਇੱਕ ਸੀਵਰੇਜ ਪਾਇਆ ਗਿਆ, ਲੇਕਿਨ ਉਹ ਸੀਵਰੇਜ ਦਾ ਨਿਕਾਸ ਕਿੱਥੇ ਹੋਣਾ, ਉਸ ਪਾਣੀ ਕਿੱਥੇ ਕੱਢਣਾ, ਗੰਦਗੀ ਕਿੱਥੇ ਕੱਢਣੀ ਹੈ, ਉਹਦਾ ਹਾਲੇ ਕੋਈ ਰੋਡ ਮੈਪ ਵੀ ਨਹੀਂ ਤਿਆਰ ਕੀਤਾ ਗਿਆ। ਜਦੋਂ ਸਮਾਂ ਸੀ, ਸਮਾਂ ਇਹਨਾਂ ਨੇ ਸੰਭਾਲਿਆ ਨਹੀਂ, ਲੋਕਾਂ ਨੂੰ ਇੰਨਾ ਕੁ ਦੁਖੀ ਕਰਤਾ ਕਿ ਹੁਣ ਜੇ ਇਹ ਮਾੜੇ ਤੋਂ ਮਾੜਾ ਕੰਮ ਵੀ ਕਰ ਦੇਣਗੇ, ਇੱਕ ਵਾਰੀ ਸੜਕ ਚਲਾ ਦੇਣਗੇ ਤਾਂ ਲੋਕਾਂ ਨੂੰ ਹੋ ਚਲੋ ਸ਼ੁਕਰ ਹੈ ਸਾਡਾ ਥੋੜ੍ਹਾ ਮੋਟਾ ਕੰਮ ਤਾਂ ਹੋਇਆ। ਉਹਦੇ 'ਚ ਕੀ ਹੈ, ਜਦੋਂ ਇੰਨਾ ਤੰਗ ਕਰਕੇ ਕੰਮ ਕੀਤੇ ਜਾਂਦੇ ਆ ਤਾਂ ਫਿਰ ਉਹਦੇ 'ਚ ਹੱਦੋਂ ਵੱਧ ਕਰਪਸ਼ਨ ਹੁੰਦੀ ਹੈ।
ਜਦੋਂ ਪਾਣੀ ਦੀ ਮਾੜੀ ਹਾਲਤ ਹੁੰਦੀ ਹੈ, ਇਹ ਸ਼ਹਿਰ ਦੀ ਮਾੜੀ ਹਾਲਤ ਹੁੰਦੀ ਹੈ, ਤਾਂ ਉਹਦੇ ਵਿੱਚ ਸਭ ਨੂੰ ਦੁੱਖ ਹੁੰਦਾ। ਉੱਥੇ ਕੋਈ ਪਾਰਟੀਬਾਜ਼ੀ ਨਹੀਂ, ਨਾ ਕੋਈ ਜਾਤ, ਨਾ ਕੋਈ ਧਰਮ, ਨਾ ਕੋਈ ਕਾਂਗਰਸ, ਨਾ ਕੋਈ ਅਕਾਲੀ, ਨਾ ਕੋਈ ਆਮ ਆਦਮੀ।
ਐਮਸੀ ਸਾਹਿਬ ਦੇ ਘਰ ਦੇ ਸਾਹਮਣੇ ਗਲੀ ਹੈ ਜੀ, ਗਲੀ ਨੰਬਰ 5, ਉਹਦੇ ਤੇ ਖੁਦ ਉਹਨਾਂ ਦਾ ਆਪਣਾ ਕਬਜ਼ਾ। 14 ਸਾਲ ਹੋ ਗਏ ਜੀ, 14 ਸਾਲ।
14 ਸਾਲ ਹੋ ਗਏ, ਉਹਨਾਂ ਦਾ ਖੁਦ ਦਾ ਕਬਜ਼ਾ, ਤੁਸੀਂ ਅੱਜ ਬੋਲ ਰਹੇ ਹੋ।
ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਜੀ ਤੁਸੀਂ ਲੀਡਰ ਕੋਲ ਕਰਵਾ ਲਈਆਂ, ਮੰਤਰੀ ਕੋਲ ਕਰਵਾ ਲਈਆਂ, ਠੀਕ ਆ, ਪਰ ਬਣਾਉਣੀ ਤਾਂ ਐਮਸੀ ਕਹਿੰਦਾ ਮੈਂ ਹੀ ਆ ਨਾ, ਤੇ ਮੈਂ ਨਹੀਂ ਬਣਨ ਦਿੰਦਾ। ਵੇਖੋ ਐਡੀ ਦਾਦਾਗਿਰੀ ਕਰ ਰਿਹਾ ਉਹ ਬੰਦਾ।
ਤੁਸੀਂ ਵੇਖ ਰਹੇ ਹੋ 5 Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਅੱਜ kharar ਦੀਆਂ ਵੱਖ-ਵੱਖ ਸੁਸਾਇਟੀਆਂ ਦੇ ਵੱਲੋਂ ਲੋਕੀ ਆਏ ਹੋਏ ਨੇ, ਨਗਰ ਕੌਂਸਲ ਦੇ ਬਾਹਰ ਉਹਨਾਂ ਦੇ ਵੱਲੋਂ ਧਰਨਾ ਲਗਾਇਆ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਇਹ ਹੈ ਕਿ kharar ਦੇ ਵਿਕਾਸ ਨੂੰ ਲੈ ਕੇ ਅੱਜ ਅਸੀਂ ਧਰਨਾ ਲਾਇਆ। EO ਸਾਹਿਬਾਨ ਦੇ ਨਾਲ ਉਹ ਗੱਲਬਾਤ ਵੀ ਕਰਨਗੇ, ਉਹਨਾਂ ਨੂੰ ਮੰਗ ਪੱਤਰ ਵੀ ਦੇਣਗੇ। ਬਾਕੀ ਲੋਕਾਂ ਦਾ ਕੀ ਕਹਿਣਾ ਹੈ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਸ ਤੋਂ ਬਾਅਦ EO ਸਾਹਿਬਾਨ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਲੋਕਾਂ ਦੇ ਨਾਲ ਕੀ ਗੱਲਬਾਤ ਹੋਈ ਹੈ, ਕਦੋਂ ਤੱਕ ਜਿਹੜਾ ਹੈ ਕਿ ਉਹਨਾਂ ਦੇ ਕੰਮ ਕਰਵਾਏ ਜਾਣਗੇ।
ਨਗਰ ਪ੍ਰਸ਼ਾਸਨ ਮੁਰਦਾਬਾਦ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਨਗਰ ਪ੍ਰਸ਼ਾਸਨ ਮੁਰਦਾਬਾਦ, ਨਗਰ ਪ੍ਰਸ਼ਾਸਨ ਮੁਰਦਾਬਾਦ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਸਭ ਤੋਂ ਪਹਿਲਾਂ ਤਾਂ ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ, kharar ਦੀਆਂ ਵੱਖ-ਵੱਖ ਸੁਸਾਇਟੀਆਂ ਦੇ ਲੋਕ ਜਿਹੜੇ ਆਏ ਨੇ ਨਗਰ ਕੌਂਸਲ ਦੇ ਬਾਹਰ, ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ ਸੀ ਤੇ ਹੁਣ EO ਸਾਹਿਬਾਨ ਨਾਲ ਵੀ ਗੱਲਬਾਤ ਕੀਤੀ ਹੈ। ਤੇ ਜਿਹੜੇ ਧਰਨਾ ਤੁਸੀਂ ਅੱਜ ਲਗਾਇਆ, ਕਿਹੜੀਆਂ-ਕਿਹੜੀਆਂ ਗੱਲਾਂ ਨੇ, ਜਿਹੜੇ ਕਿਹਨੂੰ ਕਿਹਨੂੰ ਲੈ ਕੇ, ਸਮੱਸਿਆ ਨੂੰ ਲੈ ਕੇ ਤੁਹਾਡੇ ਵੱਲੋਂ ਧਰਨਾ ਲਾਇਆ ਗਿਆ ਅੱਜ?
Kharar ਸਮੱਸਿਆਵਾਂ ਦਾ ਘਰ ਹੈ, ਕਿਉਂਕਿ ਮੇਰੇ ਖਿਆਲ ਪੂਰੇ ਪੰਜਾਬ 'ਚ ਉਨੀਆਂ ਸਮੱਸਿਆਵਾਂ ਨਹੀਂ ਹੋਣੀਆਂ ਜਿੰਨੀਆਂ kharar ਇਕੱਲੇ 'ਚ ਹੈ। ਇੱਥੇ ਸੀਵਰੇਜ ਦੀ ਸਮੱਸਿਆ, ਇੱਥੇ ਪਾਣੀ ਦੀ ਸਮੱਸਿਆ, ਇੱਥੇ ਸੜਕਾਂ ਦੀ ਸਮੱਸਿਆ, ਮਤਲਬ ਕਿਹੜੀ ਕਿਹੜੀ ਮੈਂ ਗੱਲ ਕਰਾਂ। ਇੱਕ ਤਾਂ ਸਭ ਤੋਂ ਵੱਡਾ ਮਸਲਾ ਸੀ ਜਿਹੜਾ ਇੱਕ 4 ਕਰੋੜ ਰੁਪਈਆ ਲਗਾਇਆ ਗਿਆ ਹੈ, ਜਿਹੜਾ ਨਿੱਜਰ ਰੋਡ ਉੱਥੇ ਇੱਕ ਸੀਵਰੇਜ ਪਾਇਆ ਗਿਆ, ਲੇਕਿਨ ਉਹ ਸੀਵਰੇਜ ਦਾ ਨਿਕਾਸ ਕਿੱਥੇ ਹੋਣਾ, ਉਸ ਪਾਣੀ ਕਿੱਥੇ ਕੱਢਣਾ, ਗੰਦਗੀ ਕਿੱਥੇ ਕੱਢਣੀ ਹੈ, ਉਹਦਾ ਹਾਲੇ ਕੋਈ ਰੋਡ ਮੈਪ ਵੀ ਨਹੀਂ ਤਿਆਰ ਕੀਤਾ ਗਿਆ। ਸੋ ਇੱਕ ਤਾਂ ਇਹ ਬਹੁਤ ਵੱਡਾ ਮਸਲਾ ਹੈ ਕਿ ਲਾਂਡਰਾ ਰੋਡ ਦਾ ਮਸਲਾ ਹੈ। ਲਾਂਡਰਾ ਰੋਡ 'ਤੇ ਇਹ ਕਹਿੰਦੇ ਜੀ ਇਹ ਨੈਸ਼ਨਲ ਹਾਈਵੇ ਦੇ ਅੰਡਰ ਆਉਂਦੀ ਹੈ, ਲੇਕਿਨ ਜਿਹੜਾ ਸੀਵਰੇਜ ਤਾਂ ਇੱਥੋਂ ਦੀ ਨਗਰ ਕੌਂਸਲ ਦੇ ਅੰਡਰ ਆਉਂਦਾ। ਤੁਸੀਂ ਉੱਥੇ ਜਾਓ ਲਾਂਡਰਾ ਰੋਡ 'ਤੇ, ਬਦਹਾਲੀ ਸੜਕ ਦੀ ਤਾਂ ਹੈ ਹੀ ਹੈ, ਲੇਕਿਨ ਉੱਥੇ ਜਿਹੜਾ ਸੀਵਰੇਜ ਦਾ ਪਾਣੀ ਐ ਖੜ੍ਹਾ ਜਿਵੇਂ ਉੱਥੇ ਕੋਈ ਤਲਾਅ ਹੋਵੇ। ਤੋ ਉੱਥੋਂ ਦੇ ਜਿਹੜੇ ਵਸਨੀਕ ਆ, ਉਹਨਾਂ ਦਾ ਕਹਿਣਾ ਵੀ ਸਾਨੂੰ ਹਰ ਰੋਜ਼ ਇਹ ਮਹਿਸੂਸ ਹੁੰਦਾ ਹੈ ਵੀ ਅਸੀਂ ਜਿਵੇਂ ਕਿਸੇ ਗਟਰ 'ਚ ਰਹਿ ਰਹੇ ਹਾਂ। ਸੋ ਇੱਕ ਤਾਂ ਇਹ ਬਹੁਤ ਵੱਡਾ ਮਸਲਾ ਹੈ ਵੀ ਪਾਣੀ ਔਰ ਜਿਹੜਾ ਬਰਸਾਤੀ ਪਾਣੀ ਔਰ ਸੀਵਰੇਜ ਹੈ, ਇਹਨੂੰ ਇਕੱਠਾ ਕਰ ਦਿੱਤਾ ਗਿਆ। ਇੱਕ ਚੋਈ ਜਾਂਦੀ ਹੈ ਜਿਹੜੀ ਸਨੀ ਇਨਕਲੇਵ ਦੀ ਆਉਂਦੀ ਹੈ, ਉਹ 36 ਫੁੱਟ ਦਾ ਉਹਦਾ ਦਾਇਰਾ ਸੀ, ਲੇਕਿਨ ਹੁਣ ਉਹ 5 ਫੁੱਟ ਦੀ ਚੋਈ ਰਹਿ ਗਈ, ਨੰਬਰ 1। ਨੰਬਰ 2, ਉਹ ਸਿਰਫ ਤੇ ਸਿਰਫ ਬਰਸਾਤੀ ਪਾਣੀ ਲਈ ਸੀ, ਲੇਕਿਨ ਉਹ ਇਹਨਾਂ ਨੇ ਸੀਵਰੇਜ ਹਰ ਕਲੋਨੀ ਜਿਹੜੀ ਨਵੀਂ ਕਲੋਨੀ ਬਣੀ ਉਹ ਉਸ ਦਾ ਸੀਵਰੇਜ ਪਾਤਾ। ਕਲੋਨੀਆਂ ਬਣਾਈ ਗਏ, ਸੀਵਰੇਜ ਪਾਸ ਕਰੀ ਗਏ, ਲੇਕਿਨ ਕਿਸੇ ਨੇ ਜਾ ਕੇ ਇਹ ਨਹੀਂ ਦੇਖਿਆ ਵੀ ਉਹ ਕੀ ਸੀਵਰੇਜ ਸਹੀ ਬਣੇ ਹੈ, ਉਹਨਾਂ ਦਾ ਜਿਹੜੀ ਕਪੈਸਿਟੀ ਹੈ ਉਹਨਾਂ ਨੇ ਬਣਾਈ ਉਹ ਕੀ ਸਹੀ ਹੈ। ਸਨੀ ਇਨਕਲੇਵ 'ਚ ਇੱਕ ਜਿਹੜਾ ਪਾਣੀ ਸ਼ੋਧਕ ਇਹਨਾਂ ਨੇ ਕਾਰਖਾਨਾ ਲਾਇਆ, ਉੱਥੇ ਇੱਕ ਪਲਾਂਟ ਲਾਇਆ ਹੋਇਆ, ਲੇਕਿਨ ਉਹ ਬੰਦ ਪਿਆ, ਚੱਲਦਾ ਨਹੀਂ ਹੈ। ਕੀ ਫਾਇਦਾ ਇਹੋ ਜਿਹੇ ਪਲਾਂਟਾਂ ਦਾ ਜੇ ਉਹ ਬੰਦ ਹੀ ਰੱਖਣੇ ਆ ਤਾਂ। ਹੋਰ ਵੀ ਇਹ ਬੜੇ ਦਾਅਵੇ ਕਰਦੇ ਆ, ਪਰ ਹਾਲੇ ਤੱਕ ਸਾਨੂੰ ਗਰਾਊਂਡ ਤੇ ਕੋਈ ਰਿਐਲਿਟੀ ਨਜ਼ਰ ਨਹੀਂ ਆਈ।
ਪਰ ਸਰਕਾਰ ਵੱਲੋਂ ਲੱਗਦਾ ਨਹੀਂ ਕਿ ਥੋੜ੍ਹੇ ਬਹੁਤ ਕੰਮ ਜਿਹੜੇ ਆ ਸ਼ੁਰੂਆਤ ਕਰ ਦਿੱਤੀ ਗਈ ਹੈ ਉਹਨਾਂ ਵੱਲੋਂ?
ਦੇਖੋ, ਕੰਮਾਂ ਦੀ ਸ਼ੁਰੂਆਤ ਕੀਤੀ ਹੈ, ਮੈਂ ਸਮਝਦਾ ਵੀ ਕੰਮਾਂ ਦੀ ਉਦੋਂ ਸ਼ੁਰੂਆਤ ਕੀਤੀ ਹੈ ਇਹਨਾਂ ਨੇ ਜਦੋਂ ਲੋਕ ਬਹੁਤ ਜ਼ਿਆਦਾ ਤੰਗ ਹੋ ਗਏ। ਮੈਂ ਇੱਕ ਵਾਰੀ ਨਿੱਝਰ ਰੋਡ 'ਤੇ ਉੱਥੇ ਜਿੱਥੇ ਇਹਨਾਂ ਨੇ ਪੱਟਿਆ ਇਹਦੇ ਵਾਸਤੇ ਸੀਵਰ ਵਾਸਤੇ ਜਗ੍ਹਾ ਪਾਇਆ ਨਵਾਂ ਸੀਵਰ, ਉੱਥੇ ਮੈਂ ਗਿਆ ਤਾਂ ਉੱਥੇ ਇੱਕ ਬੱਚੇ ਦਾ ਪਿੱਛੇ ਬੈਠਾ ਸੀ ਆਪਦੇ ਫਾਦਰ ਦੇ ਨਾਲ ਅਤੇ ਉਹ ਸਕੂਟਰ ਡਿੱਗ ਪਿਆ ਟੋਏ 'ਚ, ਪਾਣੀ ਖੜ੍ਹਾ ਸੀ, ਡਿੱਗ ਪਿਆ ਅਤੇ ਬੱਚੇ ਦੀ ਬਾਂਹ ਟੁੱਟ ਗਈ। ਮਤਲਬ ਇਹੋ ਜਿਹੇ ਇਹਨਾਂ ਦੇ ਵਿਕਾਸ ਹੈ। ਤਾਂ ਜਦੋਂ ਵੇਲਾ ਵਿਹਾ ਕੇ ਕੰਮ ਕੀਤੇ ਦਾ ਕੀ ਫਾਇਦਾ? ਹੁਣ ਇਹ ਲਿਪਾ ਪੋਚੀ ਜਿੰਨੀ ਮਰਜ਼ੀ ਕਰੀ ਜਾਣ, ਲੇਕਿਨ ਜਦੋਂ ਸਮਾਂ ਸੀ, ਸਮਾਂ ਇਹਨਾਂ ਨੇ ਸੰਭਾਲਿਆ ਨਹੀਂ, ਲੋਕਾਂ ਨੂੰ ਇੰਨਾ ਕੁ ਦੁਖੀ ਕਰਤਾ ਕਿ ਹੁਣ ਜੇ ਇਹ ਮਾੜੇ ਤੋਂ ਮਾੜਾ ਕੰਮ ਵੀ ਕਰ ਦੇਣਗੇ, ਇੱਕ ਵਾਰੀ ਸੜਕ ਚਲਾ ਦੇਣਗੇ ਤਾਂ ਲੋਕਾਂ ਨੂੰ ਹੋ ਚਲੋ ਸ਼ੁਕਰ ਹੈ ਸਾਡਾ ਥੋੜ੍ਹਾ ਮੋਟਾ ਕੰਮ ਤਾਂ ਹੋਇਆ। ਉਹਦੇ 'ਚ ਕੀ ਹੈ, ਜਦੋਂ ਇੰਨਾ ਤੰਗ ਕਰਕੇ ਕੰਮ ਕੀਤੇ ਜਾਂਦੇ ਆ ਤਾਂ ਫਿਰ ਉਹਦੇ 'ਚ ਹੱਦੋਂ ਵੱਧ ਕਰਪਸ਼ਨ ਹੁੰਦੀ ਹੈ।
ਜੀ ਜਸਪ੍ਰੀਤ ਜੀ, ਤੁਸੀਂ ਵੀ ਆਮ ਪਾਰਟੀ ਦੇ ਨਾਲ ਰਹੇ ਹੋ, ਉਹਨਾਂ ਦੇ ਆਗੂ ਰਹੇ ਹੋ, ਕੀ ਤੁਹਾਨੂੰ ਵੀ ਲੱਗਦਾ ਹੈ ਕਿ ਉਹਨਾਂ ਵੱਲੋਂ ਜਿਹੜੇ ਕੰਮ ਨਹੀਂ ਕੀਤੇ ਗਏ ਤੇ ਉਹਨੇ ਹੁਣ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਹੁਣ ਵੀ ਉਹਨਾਂ ਵੱਲੋਂ ਕੰਮ ਨਹੀਂ ਕੀਤੇ ਜਾਣਗੇ?
ਦੇਖੋ ਜੀ, ਮੈਂ ਪਹਿਲਾਂ ਤਾਂ ਤੁਹਾਡੇ ਪੰਜ ਦਰਿਆ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਮ ਆਦਮੀ ਪਾਰਟੀ ਮੈਂ ਕਹਿੰਦਾ ਵੀ ਪੰਜਾਬ ਦੇ ਲੋਕਾਂ ਦੀ ਇੱਕ ਉਮੀਦ ਅਤੇ ਸੋਚ ਸੀਗੀ ਅਤੇ 9 ਸਾਲ ਦੀ ਤਪੱਸਿਆ ਸੀ। 2013 ਦੇ ਵਿੱਚ ਮੈਂ ਆਮ ਆਦਮੀ ਪਾਰਟੀ ਦਾ ਮੈਂਬਰ ਬਣਿਆ, 2022 ਦੇ ਵਿੱਚ ਸਰਕਾਰ ਬਣੀ ਹੈ। ਪਰ ਮੈਂ ਗੱਲ ਕਹਿਣੀ ਚਾਹੁੰਦਾ, ਕੁਛ ਲੈਵਲ CM level ਤੱਕ ਦੇ ਹੁੰਦੇ ਨੇ, ਕੁਛ MP level ਦੇ ਕੰਮ ਹੁੰਦੇ ਨੇ, ਕੁਛ MC level ਦੇ ਕੰਮ ਹੁੰਦੇ ਨੇ, ਕੁਛ ਪੰਚਾਇਤ ਲੈਵਲ ਦੇ ਕੰਮ ਹੁੰਦੇ ਨੇ, ਕੁਛ ਪੰਚਾਇਤ ਮੈਂਬਰਾਂ ਲੈਵਲ ਦੇ ਕੰਮ ਹੁੰਦੇ ਨੇ। ਜੇ kharar ਦੀ ਗੱਲ ਕਰੀਏ ਤਾਂ ਮੇਰੇ ਜ਼ਿਹਨ 'ਚ ਇੱਕ ਗੱਲ ਆ ਰਹੀ ਹੈ ਕਿ ਸਾਡੇ ਮੁਲਕ ਨੂੰ 70 ਸਾਲ ਹੋ ਗਏ ਆਜ਼ਾਦ ਹੋਏ ਨੂੰ, ਵੀ 70 ਸਾਲਾਂ ਦੇ ਵਿੱਚ ਅਸੀਂ ਪਿੰਡਾਂ ਦੀਆਂ ਚਾਹੇ ਸ਼ਹਿਰਾਂ ਦੀਆਂ ਲੋਕ ਟਾਈਲਾਂ ਪੱਟ ਲਈਆਂ, ਲਾਤੀਆਂ, ਲੋਕ ਟਾਈਲਾਂ ਪੱਟ ਲਈਆਂ ਅਤੇ ਲਾਤੀਆਂ।
ਕੋਈ ਰੋਡ ਮੈਪ ਨਹੀਂ ਤਿਆਰ ਕੀਤਾ ਜਾਂਦਾ। ਬਲਕਿ ਬੜੀ ਮੈਂ kharar ਸ਼ਹਿਰ ਪ੍ਰਭਜੋਤ ਸਿੰਘ ਖਾਲਸਾ ਜੀ ਨਾਲ ਕਾਫੀ ਥਾਵਾਂ 'ਤੇ ਘੁੰਮਿਆ, ਜਿੱਥੇ ਲੋਕ ਇੰਨੇ ਪਰੇਸ਼ਾਨ ਨੇ, ਇੰਨੀ ਜ਼ਿਆਦਾ ਗੰਦਗੀ ਤੇ ਬਦਬੂ ਹੈ, ਜਿੱਥੇ ਕਿ ਤੁਸੀਂ ਸੀਵਰੇਜ ਦੇ ਜਿਹੜੇ ਕਨੈਕਸ਼ਨ ਹੈ ਰੇਨ ਵਾਟਰ ਪਾਈਪਾਂ ਦੇ ਵਿੱਚ ਪਾਏ ਹੋਏ ਹੈ। ਬਹੁਤ ਵੱਡੀ ਸਮੱਸਿਆ ਹੈ। ਤੇ kharar ਉਹ ਸ਼ਹਿਰ ਆ ਜਿੱਥੇ ਸਾਰੇ ਲੋਕ ਮਾਣ ਮਹਿਸੂਸ ਕਰਦੇ ਨੇ ਇੱਥੇ ਰਹਿ ਕੇ। ਸਾਨੂੰ ਪਿੰਡਾਂ ਜਾਂ ਸਾਡੇ ਰਿਸ਼ਤੇਦਾਰ ਇਹੀ ਸਮਝਦੇ ਨੇ ਵੀ ਇਹ ਚੰਡੀਗੜ੍ਹ ਰਹਿੰਦੇ ਨੇ, ਪਰ ਜਦੋਂ ਪਾਣੀ ਦੀ ਮਾੜੀ ਹਾਲਤ ਹੁੰਦੀ ਹੈ, ਇਹ ਸ਼ਹਿਰ ਦੀ ਮਾੜੀ ਹਾਲਤ ਹੁੰਦੀ ਹੈ, ਤਾਂ ਉਹਦੇ ਵਿੱਚ ਸਭ ਨੂੰ ਦੁੱਖ ਹੁੰਦਾ। ਉੱਥੇ ਕੋਈ ਪਾਰਟੀਬਾਜ਼ੀ ਨਹੀਂ, ਨਾ ਕੋਈ ਜਾਤ, ਨਾ ਕੋਈ ਧਰਮ, ਨਾ ਕੋਈ ਕਾਂਗਰਸ, ਨਾ ਕੋਈ ਅਕਾਲੀ, ਨਾ ਕੋਈ ਆਮ ਆਦਮੀ। ਅਸੀਂ ਆਮ ਆਦਮੀ ਪਾਰਟੀ ਨਾਲ ਰਹੇ ਹਾਂ। ਸੀਐਮ ਮਾਨ, ਭਗਵੰਤ ਸਿੰਘ ਮਾਨ ਜੀ ਦੇ ਕਾਫੀ ਜ਼ਿਆਦਾ ਫੈਸਲੇ ਜਿਹੜੇ ਉਹਨਾਂ ਲੈਵਲ ਦੇ ਫੈਸਲੇ ਆ ਸਰਕਾਰ ਪੱਧਰ ਦੇ, ਉਹਨਾਂ ਫੈਸਲਿਆਂ ਦੇ ਨਾਲ ਅਸੀਂ ਕਾਫੀ ਹੱਦ ਤੱਕ ਸਹਿਮਤ ਹਾਂ। ਉਹਨਾਂ ਨੇ ਬਹੁਤ ਅੱਛੇ ਕੰਮ ਵੀ ਕੀਤੇ ਹੈ। ਜਿਹੜੀ ਗਰਾਊਂਡ ਲੈਵਲ 'ਤੇ ਜੇ kharar ਦੀ ਹਾਲਤ ਦੇਖੀਏ ਤਾਂ kharar ਦੀ ਹਾਲਤ ਜਿਹੜੀ ਇੰਨੀ ਪਹਿਲਾਂ ਸੀਗਾ ਵੀ ਅਕਾਲੀ ਦਲ ਦੀ ਕਮੇਟੀ ਹੈ, ਫੇਰ ਕਮੇਟੀ ਸਾਡੀ ਆਪਣੀ ਬਣ ਗਈ। ਹੁਣ ਇੱਥੇ ਇੰਨੀ ਜ਼ਿਆਦਾ ਕਿਸੇ ਬੰਦੇ ਨੂੰ ਇਹ ਮੋਤਬਰ ਬੰਦੇ ਨੇ ਜੀ, ਇਹਨਾਂ ਦਾ ਕੋਈ ਨਿੱਜੀ ਹਿੱਤ ਨਹੀਂ, ਸਾਰੇ ਪੜ੍ਹੇ ਲਿਖੇ ਲੋਕ ਨੇ, ਚੰਗੇ ਚੰਗੇ ਅਹੁਦਿਆਂ ਤੋਂ ਰਿਟਾਇਰ ਹੋਏ ਹੋਏ ਲੋਕ ਨੇ। ਇਹ ਸਮਾਜਿਕ ਲੋਕ ਇਕੱਠੇ ਹੋਏ ਨੇ ਅੱਜ। ਸਮਾਜਿਕ ਲੋਕਾਂ ਦਾ ਇੱਕ kharar ਸ਼ਹਿਰ ਨੂੰ ਵਧੀਆ ਤਰੀਕੇ ਵੱਲ, ਵਧੀਆ ਦਿਸ਼ਾ ਵੱਲ ਲੈ ਕੇ ਜਾਣ ਦਾ ਆਪਣਾ ਇੱਕ ਉਪਰਾਲਾ ਹੈ, ਉੱਦਮ ਹੈ। ਇਸ ਕਰਕੇ ਅਸੀਂ ਤਾਂ ਹੀ ਪਾਰਟੀ ਨੂੰ ਸਾਈਡ 'ਤੇ ਰੱਖਿਆ, ਕਿਉਂਕਿ ਜਿਹੜੇ ਲੀਡਰ ਨੇ ਜਾਂ ਨੇਤਾ ਲੋਕ ਨੇ, ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਕੁਛ ਲੋਕ ਵੱਡੀਆਂ ਗੱਲਾਂ ਕਰਕੇ, ਛੋਟਾ ਮੂੰਹ ਵੱਡੀਆਂ ਗੱਲਾਂ ਕਰਕੇ, ਹੱਥ 'ਤੇ ਹੱਥ ਤਾੜੀ ਮਾਰ ਕੇ ਲੋਕਾਂ ਤੋਂ ਵੋਟਾਂ ਬਟੋਰਨ ਦਾ ਕੰਮ ਕਰਦੇ ਆ। ਪੰਜਾਬ ਦੇ ਵਿੱਚ ਗੁੱਗੂ ਗਿੱਲ, ਯੋਗਰਾਜ ਦੀਆਂ ਫਿਲਮਾਂ ਦਾ ਇੱਕ ਦੌਰ ਚੱਲਿਆ, ਉਸ ਤੋਂ ਬਾਅਦ ਪੰਜਾਬੀ ਫਿਲਮਾਂ ਬਣਨੀਆਂ ਬੰਦ ਹੋ ਗਈਆਂ। ਫਿਰ ਹਰਭਜਨ ਮਾਨ ਨੇ ਇਸ ਦੌਰ ਸ਼ੁਰੂ ਕੀਤਾ ਹੈ। ਅੱਜ ਮੈਂ ਕਹਿੰਦਾ ਵੀ ਸੋਸ਼ਲ ਮੀਡੀਆ ਨੂੰ ਇੰਨਾ ਜ਼ਿਆਦਾ ਮਤਲਬ ਕਿ ਯੂਜ਼ ਕਰਨ ਲੱਗ ਗਏ ਵੀ ਧਰਾਤਲ 'ਤੇ ਜਿਹੜਾ ਕੰਮ ਦਿਖਾਇਆ ਜਾਂਦਾ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਦੇ ਵਿੱਚ ਰਿਕਾਰਡਿੰਗ ਕਰਕੇ, ਜਿਹੜਾ ਸਾਡੀ ਪਾਰਟੀ ਦਾ ਵੀ ਕਲਚਰ ਬਣ ਚੁੱਕਿਆ। ਮੈਂ ਵੀ ਉਹਦਾ ਇੱਕ ਹਿੱਸੇਦਾਰ ਰਿਹਾ, ਮੈਂ ਬਹੁਤ ਮਿਹਨਤ ਕੀਤੀ ਹੈ ਤੇ ਬਟ ਮੈਂ ਕਹਿੰਦਾ ਵੀ ਤੁਸੀਂ ਅਸਲੀ ਹਾਲਾਤ ਦਿਖਾਓ, ਅਸਲੀ ਹਾਲਾਤ ਦਿਖਾਓ ਲੋਕਾਂ ਦੇ, ਕਿਉਂਕਿ ਮੀਡੀਆ ਦਾ ਜਿਹੜਾ ਚੌਥਾ ਥੰਮ ਹੈ, ਇਹਨੇ ਹਮੇਸ਼ਾ ਲੋਕਾਂ ਦੀ ਆਵਾਜ਼ ਬੁਲੰਦ ਕਰਨੀ ਹੁੰਦੀ ਹੈ। ਜਿੱਥੇ ਦੇਖੋ ਹਰ ਕੰਮ ਐਮਐਲਏ ਤੱਕ ਨਹੀਂ ਅਸੀਂ ਲਿਜਾ ਸਕਦੇ, ਕੁਛ ਕੰਮ ਸਾਡੇ ਐਮਸੀ ਲੈਵਲ ਤੱਕ ਹੁੰਦੇ ਨੇ। EO ਸਾਹਿਬ ਸਾਡੇ ਇੱਥੇ ਸਤਿਕਾਰਯੋਗ ਅਫਸਰ ਨੇ, ਇਹ ਸਾਡੇ ਕੰਮ ਕਰਨ, ਕਿਉਂਕਿ ਜਵਾਬਦੇਹ ਜਿਹੜਾ ਪ੍ਰਸ਼ਾਸਨ ਹੈ ਲੋਕਾਂ ਨੂੰ, ਜਿਹੜੇ ਸਾਡੇ ਸਰਕਾਰ ਆ ਉਹਨੇ ਤਾਂ ਕੰਮ ਕਰਵਾਉਣੇ ਹੁੰਦੇ ਨੇ, ਲਾਗੂ ਕਰਵਾਉਣੇ ਹੁੰਦੇ ਨੇ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਸਭ ਨੂੰ ਰਲ ਮਿਲ ਕੇ ਪਾਰਟੀਬਾਜ਼ੀ ਛੱਡ ਕੇ ਸਾਡੀ ਸੰਸਥਾ ਦਾ ਸਾਥ ਦੇਣਾ ਚਾਹੀਦਾ ਹੈ। ਅਸੀਂ ਸਾਰੇ ਇਕਜੁੱਟ ਹੋ ਕੇ ਚੱਲਾਂਗੇ। ਧੰਨਵਾਦ ਜੀ।
ਜੀ ਸਰ, EO ਸਾਹਿਬਾਨ ਨਾਲ ਗੱਲਬਾਤ ਕੀਤੀ ਹੈ, ਸਾਰੀਆਂ ਜਿੰਨੀਆਂ ਵੀ kharar ਨੂੰ ਲੈ ਕੇ ਮੁੱਦੇ ਨੇ, ਸਮੱਸਿਆ ਨੇ, ਤੁਸੀਂ ਗੱਲਬਾਤ ਕੀਤੀ, ਕੀ ਕਹਿਣਾ ਉਹਨਾਂ ਦਾ ਕਿ ਕੰਮ ਕਦੋਂ ਤੱਕ ਸਟਾਰਟ ਕੀਤੇ ਜਾਣਗੇ?
ਵੇਖੋ ਜੀ, ਸੰਗਤ ਦੇ ਵਿੱਚ ਰੋਸ ਆ ਜਿਹੜੇ ਸਾਡੇ ਐਮਸੀ ਨੇ ਉਹਨਾਂ ਪ੍ਰਤੀ।
ਉਹਨਾਂ ਦਾ ਜਿਹੜਾ ਨਜ਼ਰੀਆ ਹੈ ਨਾ ਸੰਗਤ ਪ੍ਰਤੀ, ਉਹ ਬਹੁਤ ਮਾੜਾ। ਉਹ only for one man power, ਵੀ ਮੈਂ ਹੀ ਕਰਤਾ ਧਰਤਾ, ਮੈਂ ਹੀ ਜੋ ਕਰਾਂਗਾ, ਚੰਗਾ ਕਰਾਂ ਚਾਹੇ ਮਾੜਾ ਕਰਾਂ, ਤੁਸੀਂ ਮੈਨੂੰ ਸਵਾਲ ਨਹੀਂ ਕਰ ਸਕਦੇ। ਉਹ ਅਸੀਂ ਉਹਨਾਂ ਲੋਕਾਂ ਤੋਂ ਪੀੜਤ ਹਾਂ। ਐਮਸੀ ਜਿਹੜੇ ਬਣੇ ਹੋਏ ਨੇ ਵਾਰਡਾਂ ਦੇ, ਮੇਰਾ ਵਾਰਡ ਨੰਬਰ 6 ਆ ਜੀ kharar ਦੇ ਵਿੱਚ। ਸੋ ਉਸ ਵਾਰਡ ਦੀ ਇੰਨੀ ਕੁ ਦੁਰਦਸ਼ਾ ਹੋ ਚੁੱਕੀ ਆ।
ਕਿਹੜੇ ਐਮਸੀ ਨੇ?
ਉੱਥੇ ਰਜਿੰਦਰ ਸਿੰਘ ਲੰਬੜਦਾਰ ਹੈ ਜੀ। ਤੁਹਾਨੂੰ ਇੱਕ ਗੱਲ ਦੱਸ ਦਈਏ, ਉਹਦੀ ਇੱਕੋ ਹੀ ਇੱਕ ਖਾਸੀਅਤ ਆ ਵੀ ਫੋਟੋ ਸ਼ੂਟ ਬਹੁਤ ਵਧੀਆ, ਉਹਨੇ ਆਣ ਕੇ ਜੀ ਮੌਕਾ ਸਾਂਭ ਕੇ ਚਲੇ ਜਾਣਾ। ਥੱਲੇ ਜੇਕਰ ਉਹਨੂੰ ਕੋਈ ਸਵਾਲ ਕਰਦਾ ਜਾਂ ਕੋਈ ਉਹਦੇ ਘਰੇ ਜਾਂਦਾ ਤੇ ਉਹਨੂੰ ਅਟੈਂਡ ਕਰਨ ਦੇ ਵਿੱਚ ਉਹ ਨਾਕਾਮ ਆ। 10 ਸਾਲ ਤੋਂ ਐਮਸੀ ਆ। ਸਾਡੇ ਵਾਰਡ ਦੇ ਵੱਡੇ ਮਸਲੇ, ਸਭ ਤੋਂ ਵੱਡੀ ਗੱਲ ਸੀਗੀ ਵੀ ਜਦੋਂ ਹੁਣ ਵਾਰਡ ਹੀ ਖੇਤ ਨੂੰ ਖਾਣ ਲੱਗ ਪਏ, ਐਮਸੀ ਸਾਹਿਬ ਦੇ ਘਰ ਦੇ ਸਾਹਮਣੇ ਗਲੀ ਆ ਜੀ, ਗਲੀ ਨੰਬਰ 5, ਉਹਦੇ ਤੇ ਖੁਦ ਉਹਨਾਂ ਦਾ ਆਪਣਾ ਕਬਜ਼ਾ। 14 ਸਾਲ ਹੋ ਗਏ ਜੀ, 14 ਸਾਲ।
ਅੱਛਾ, 14 ਸਾਲ ਹੋ ਗਏ ਉਹਨਾਂ ਦਾ ਖੁਦ ਦਾ ਕਬਜ਼ਾ, ਤੁਸੀਂ ਅੱਜ ਬੋਲ ਰਹੇ ਹੋ?
ਅੱਜ ਨਹੀਂ ਬੋਲ ਰਹੇ ਜੀ, ਇਹ ਲੜਾਈ ਸਾਡੀ 7 ਸਾਲ ਤੋਂ ਲੱਗੇ ਆ।
ਸੁਣਵਾਈ ਨਹੀਂ ਹੋਈ।
ਇਹ ਪਹਿਲਾਂ ਸਾਨੂੰ ਇਹ ਦੱਸਿਆ ਗਿਆ ਜੀ ਸਰਕਾਰ ਬਣ ਜੇਗੀ ਤਾਂ ਫਿਰ ਅਸੀਂ ਇਹਦਾ ਹੱਲ ਕਰ ਦਿਆਂਗੇ। ਆ 3.5 ਸਾਲ, 3.75 ਸਾਲ ਹੋ ਗਏ ਸਰਕਾਰ ਬਣੀ ਨੂੰ, ਤੇ ਅਸੀਂ ਬਾਰ-ਬਾਰ ਬਾਰ-ਬਾਰ ਸਰਕਾਰ ਤੱਕ ਅਪਰੋਚ ਕੀਤੀ। ਐਮਪੀ ਨੂੰ ਵੀ ਕਿਹਾ, ਐਮਐਲਏ ਨੂੰ ਵੀ ਕਿਹਾ, ਅਫਸਰ ਸਾਹਿਬ ਨੂੰ ਵੀ ਬਹੁਤ ਵਾਰੀ ਕਿਹਾ। ਇੱਥੋਂ ਤੱਕ ਵੀ ਇਹਨਾਂ ਨੇ ਵਿਜ਼ਿਟ ਵੀ ਕੀਤੀ, ਜਾ ਕੇ ਦੇਖ ਕੇ ਵੀ ਆਏ, EO ਸਾਹਿਬ ਗਏ, ਐਮਈ ਸਾਹਿਬ ਗਏ ਔਰ ਵੇਖ ਕੇ ਆਏ ਜੀ ਪੌੜੀ ਲੱਗੀ ਹੋਈ ਆ, ਬਾਥਰੂਮ ਬਣੇ ਹੋਏ ਨੇ, ਆਈਸਕ੍ਰੀਮ ਦੀ ਉੱਥੇ ਰੇਹੜੀਆਂ ਖੜੀਆਂ ਨੇ ਔਰ ਲਗਾਤਾਰ 14 ਸਾਲ ਤੋਂ ਮੋਟੀ ਕਮਾਈ ਉਸ ਐਮਸੀ ਨੇ ਕੀਤੀ ਆ ਜੀ। ਉਹ ਗਲੀ ਸਰਕਾਰੀ ਆ। ਤੇ ਵੇਖੋ ਕਿੱਥੇ ਦਾ ਕਾਨੂੰਨ ਆ, ਕੋਈ ਪੁੱਛਣ ਵਾਲਾ ਨਹੀਂ ਜੀ। ਹੁਣ ਵੀ ਪਿਛਲੇ ਹਫਤੇ ਵੀ ਅਸੀਂ ਇਹਨਾਂ ਨੂੰ ਯਾਦ ਕਰਾਇਆ ਵੀ ਹੁਣੀ ਛੁਡਾ ਦਿਓ, ਵੀ ਸ਼ਾਇਦ ਕਿਤੇ ਸੂਰਜ ਮਹਾਰਾਜ ਸਾਡੇ ਵੱਲ ਨੂੰ ਵੀ ਕਿਰਪਾ ਕਰ ਦੇਣ, ਪਰ ਇੰਨੀ ਕਹਿ ਲਓ ਵੀ ਮਿਲੀ ਭੁਗਤ ਦੇ ਨਾਲ ਉਹ ਕਬਜ਼ਾ ਕੀਤਾ ਗਿਆ, ਕੋਈ ਉਹਦੇ ਵੱਲ ਖਿਆਲ ਨਹੀਂ। ਸਾਡੀ ਬੇਨਤੀ ਆ ਸਰਕਾਰ ਤੱਕ ਵੀ ਇਹੋ ਜਿਹੇ ਲੋਕਾਂ ਨੂੰ ਜਿਹੜੇ ਨੁਮਾਇੰਦੇ ਬਣ ਕੇ ਲੋਕਾਂ ਦੇ ਉੱਪਰ ਕਹਿ ਲਓ ਵੀ ਜ਼ੋਰ ਦੇ ਨਾਲ ਬੈਠੇ ਨੇ ਵੀ ਕਰ ਲਓ ਜੋ ਹੁੰਦਾ, ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਦੂਜੇ ਨੰਬਰ ਤੇ ਗਲੀ ਨੰਬਰ 11 ਜੀ, 1.5 ਸਾਲ ਤੋਂ ਸਾਡੇ ਲੋਕ ਦੁਖੀ ਹੋਏ ਨੇ, ਪੁੱਟ ਕੇ ਰੱਖੀ ਆ। ਉੱਥੇ ਰੇਨ ਵਾਟਰ ਪਾਈਪ ਪੈਣੇ ਸੀਗੇ, ਪਾਸ ਹੋ ਗਏ ਆ, ਅਜੇ ਤੱਕ ਵੀ ਉਹ ਸਾਨੂੰ ਐਮਈ ਸਾਹਿਬ, EO ਸਾਹਿਬ ਔਰ ਜਈ ਸਾਹਿਬ ਉਹ ਕਿਸੇ ਪਾਸੇ ਨਹੀਂ ਲਾ ਰਹੇ। ਹੁਣ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਇੱਕ ਵਿਜ਼ਿਟ ਖੁਦ ਕਰੋ, ਕਹਿੰਦੇ ਮੈਨੂੰ ਪਤਾ ਨਹੀਂ। ਇਹ ਕਹਿੰਦੇ ਮੈਂ ਨਵੇਂ ਆਏ ਆ, ਮੈਨੂੰ ਪਤਾ ਨਹੀਂ। ਅਸੀਂ ਇਹਨਾਂ ਨੂੰ ਕਿਹਾ ਤੁਸੀਂ ਆਓ, ਅਸੀਂ ਤੁਹਾਡਾ welcome ਕਰਾਂਗੇ, ਤੁਹਾਨੂੰ ਮੌਕਾ ਦਿਖਾਵਾਂਗੇ, ਆਪਣੇ ਵਾਰਡ ਦੀਆਂ ਸਮੱਸਿਆਵਾਂ ਦੱਸਾਂਗੇ। ਸੋ ਹੁਣ ਉਹਨਾਂ ਨੇ ਦੀਵਾਲੀ ਤੋਂ ਬਾਅਦ ਸਾਨੂੰ ਕਿਹਾ ਵੀ ਦੀਵਾਲੀ ਤੋਂ ਬਾਅਦ ਅਸੀਂ ਆਵਾਂਗੇ ਤੇ ਸੰਗਤ ਦੇ ਰੂਬਰੂ ਕਰਾਵਾਂਗੇ ਇਹਨਾਂ ਨੂੰ ਜਿਹੜੀਆਂ ਸਮੱਸਿਆ। ਅਸਲ 'ਚ ਸਾਡਾ ਆਉਣਾ ਇਹਨਾਂ ਤੱਕ ਆ, ਸਾਨੂੰ ਅਸੀਂ ਆਪਣੀ ਆਵਾਜ਼ ਅੱਜ ਸਾਰਾ ਇਹ ਪਹੁੰਚਾਈ ਹੋਈ ਆ। ਸੋ ਕੋਸ਼ਿਸ਼ ਆਪਾਂ ਕਰਾਂਗੇ ਵੀ ਜੇਕਰ ਇਹ ਦੀਵਾਲੀ ਤੋਂ ਬਾਅਦ ਆਉਂਦੇ ਨੇ, ਇਹਨਾਂ ਨੂੰ ਯਾਦ ਵੀ ਕਰਾਵਾਂਗੇ ਤੇ ਆਉਂਦੇ ਨੇ ਤੇ ਆਪਾਂ ਸਾਰਾ ਦਿਖਾਵਾਂਗੇ, ਸਾਨੂੰ ਆਸ ਵੀ ਆ।
ਕਬਜ਼ੇ ਨੂੰ ਲੈ ਕੇ ਕੀ ਕਿਹਾ ਇਹਨਾਂ ਨੇ ਕਿ ਉੱਥੇ ਵੀ ਜਾਵਾਂਗੇ ਇੱਕ ਵਾਰ ਵੇਖਾਂਗੇ?
ਵੇਖੋ, ਉਹਨਾਂ ਨੇ ਕਿਹਾ ਵੀ ਮੈਂ ਤੁਹਾਡੇ ਵਾਰਡ 'ਚ ਆਵਾਂਗਾ, ਜਿਹੜੀ ਜਿਹੜੀ ਤੁਹਾਨੂੰ ਸਮੱਸਿਆ ਮੈਂ ਚੈੱਕ ਕਰਾਂਗਾ ਤੇ ਉਹਦਾ ਹੱਲ ਵੀ ਕਰਾਂਗੇ। ਸੋ ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਵੀ ਤੁਸੀਂ ਸਾਨੂੰ ਦੱਸੋ, ਜੇ ਤੁਹਾਡੇ ਤੇ ਉੱਪਰ ਕਿਸੇ ਨੂੰ ਕਹਿਣਾ ਤਾਂ ਅਸੀਂ ਉਹਨਾਂ ਨੂੰ ਵੀ ਕਹਿ ਦਿੰਦੇ ਹਾਂ। ਸੋ ਉਹਨਾਂ ਸਾਨੂੰ ਆਸ਼ਵਾਸਨ ਦਵਾਇਆ ਵੀ ਮੈਂ ਉੱਥੇ ਆਵਾਂਗਾ, ਜਿਹੜੀ ਵੀ ਤੁਹਾਡੇ ਵਾਰਡ ਦੀ ਸਮੱਸਿਆ ਮੈਂ ਉੱਥੇ ਦੇਖ ਕੇ ਉਹਨੂੰ ਹੱਲ ਕਰਾਵਾਂਗੇ। ਸੋ ਸਾਨੂੰ ਆਸ ਆ ਵੀ ਹੁਣ ਉਹਨਾਂ ਨੇ ਸਾਨੂੰ ਵਾਅਦਾ ਕੀਤਾ, ਸੋ ਵਾਅਦਾ ਇਹ ਪੂਰਾ ਨਿਭਾਉਣਗੇ। ਸੋ ਸੰਗਤ ਜਿਹੜੀ ਉਹ ਰੋਸ ਵਿੱਚ ਆ, ਜਿਹੜੇ ਸਾਡੇ ਕੰਮ ਰੁਕੇ ਨੇ। ਇੱਕ ਸਾਡੀ ਬੇਨਤੀ ਆ ਵੀ kharar ਵਿੱਚ ਪੈਸਾ ਬਹੁਤ ਕਮੇਟੀ ਕੋਲ, ਇੱਕ ਇੱਥੇ ਕੁੱਤਿਆਂ ਦੀ ਬਹੁਤ ਸਮੱਸਿਆ ਹੈ। ਸਰਕਾਰਾਂ ਵੀ ਇਸ ਪ੍ਰਤੀ ਬਹੁਤ ਚਿੰਤਤ ਨੇ, ਸੀਐਮ ਸਾਹਿਬ ਵੀ ਚਿੰਤਤ ਨੇ, ਸੈਂਟਰ ਗਵਰਨਮੈਂਟ ਵੀ ਚਿੰਤਤ ਆ, ਪਰ ਇਹਦਾ ਠੋਸ ਹੱਲ ਹੋਣਾ ਚਾਹੀਦਾ। ਸੋ ਬੱਚਿਆਂ ਨੂੰ ਬਹੁਤ ਵੱਡੀ ਪਰੇਸ਼ਾਨੀ ਆ ਰਹੀ ਆ। ਚੋਈ ਦਾ ਮਸਲਾ ਸਾਡੇ ਵਾਰਡ ਦੇ ਵਿੱਚ, ਚੋਈ ਜਿਹੜੀ ਆ ਸਾਡੇ ਐਮਸੀਆਂ ਨੇ ਕਦੇ ਇਹਦਾ ਮੁੱਦਾ ਨਹੀਂ ਬਣਾਇਆ, ਕਦੇ ਮਤੇ 'ਚ ਨਹੀਂ ਲਿਆਂਦਾ ਵੀ ਉਹਨੂੰ ਕਵਰ ਕਰ ਦਿੱਤਾ ਜਾਵੇ, ਤੇ ਉਹ ਜਿਹੜੀ ਉੱਥੇ ਨੁਕਸਾਨ ਹੁੰਦਾ, ਜਾਨਵਰ ਗਿਰਦੇ ਨੇ, ਬੱਚੇ ਗਿਰਦੇ ਨੇ, ਫਿਰ ਉਹਨੂੰ ਕਿਸੇ ਤਰ੍ਹਾਂ ਦਾ ਉੱਥੇ ਮਸਲਾ ਨਹੀਂ। ਸਾਡੇ ਕੁਝ ਗਲੀਆਂ ਪਾਸ ਹੋਈਆਂ ਨੇ, ਉਹ ਬਸ ਗਲੀ ਨੰਬਰ 4 ਜਾਂ ਓਲਡ ਮਾਤਾ ਗੁਜਰੀ ਦੇ ਵਿੱਚ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਜੀ ਤੁਸੀਂ ਲੀਡਰ ਕੋਲ ਕਰਵਾ ਲਈਆਂ, ਮੰਤਰੀ ਕੋਲ ਕਰਵਾ ਲਈਆਂ, ਠੀਕ ਆ, ਪਰ ਬਣਾਉਣੀ ਤਾਂ ਐਮਸੀ ਕਹਿੰਦਾ ਮੈਂ ਹੀ ਆ ਨਾ, ਤੇ ਮੈਂ ਨਹੀਂ ਬਣਨ ਦਿੰਦਾ। ਵੇਖੋ ਐਡੀ ਦਾਦਾਗਿਰੀ ਕਰ ਰਿਹਾ ਉਹ ਬੰਦਾ। ਸੋ ਸਾਡੀ ਬੇਨਤੀ ਆ ਸਰਕਾਰ ਨੂੰ ਵੀ ਇਹੋ ਜਿਹੇ ਜਿਹੜੇ ਬਣ ਚੁੱਕੇ ਨੇ ਇਹਨਾਂ ਨੂੰ ਨੱਥ ਪਾਈ ਜਾਵੇ। ਬੇਸ਼ੱਕ ਤੁਹਾਨੂੰ ਇਹਨਾਂ ਸਪੋਰਟ ਕੀਤੀ ਆ, ਪਰ ਇਹ ਸਾਡੇ ਤੇ ਤਾਂ ਨਾ ਨਾ ਬਿਠਾਓ। ਆਹ ਸਰਕਾਰ ਇਹਨਾਂ ਲੋਕਾਂ ਬਣਾਈ ਆ, ਉਹਨਾਂ ਨੇ ਤਾਂ ਵਿਰੋਧ ਕੀਤਾ ਸੀ ਕਿ ਸਰਕਾਰਾਂ ਦਾ, ਉਹਨਾਂ ਠੋਕ ਕੇ ਇਹਨਾਂ ਦੇ ਬੂਥ ਪਟਾਏ ਸੀਗੇ, ਤੇ ਅੱਜ ਉਹ ਇਹਨਾਂ ਦੇ ਚਹੇਤੇ ਬਣ ਗਏ, ਅੱਜ ਉਹ ਇਹਨਾਂ ਦੇ ਕਹਿ ਲਓ ਜਿਹਦਾ ਜੇਠੇ ਪੁੱਤ ਹੁੰਦਾ ਨਾ ਉਹ ਬਣ ਗਏ ਜੀ। ਤੇ ਪਰ ਲੋਕ ਤੰਗ ਨੇ ਉਹਨਾਂ ਤੋਂ। ਇਸੇ ਬਦਲਾਵ ਕਰਕੇ ਇਹਨਾਂ ਐਮਸੀਆਂ ਦੇ ਆਤਕ ਤੋਂ ਤੰਗ ਹੋ ਕੇ ਲੋਕਾਂ ਨੇ ਬਦਲਾਵ ਲਿਆਂਦਾ ਵੀ ਇਹ ਜੇ ਇਹ ਉੱਪਰ ਸਰਕਾਰ ਚੰਗੀ ਹੋਏਗੀ ਤਾਂ ਸਰਕਾਰ ਸਾਡੇ ਕੰਮ ਕਰਾਏਗੀ। ਅੱਜ ਸਰਕਾਰ ਵੀ ਇਹਨਾਂ ਦਾ ਸਾਥ ਦੇਵੇਗੀ ਤੇ ਫਿਰ ਦੱਸੋ ਫਿਰ ਲੋਕ ਕਿੱਧਰ ਨੂੰ ਜਾਣਗੇ। ਸੋ ਸਾਡੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਵੀ ਤੁਸੀਂ ਸਰਕਾਰ ਤੱਕ ਸਾਡੀ ਗੱਲ ਪਹੁੰਚਾਓ ਵੀ ਜਿਹੜੇ ਸਾਡੇ ਇਦਾਂ ਦੇ ਸਾਡੇ ਨਾਲ ਧੱਕਾ ਹੋ ਰਿਹਾ ਇਹ ਨਾ ਹੋਵੇ। ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਨਗਰ ਕੌਂਸਲ ਦੇ ਬਾਹਰ kharar ਦੀ ਵੱਖ-ਵੱਖ ਸੁਸਾਇਟੀਆਂ ਵੱਲੋਂ ਲੋਕਾਂ ਨੇ ਧਰਨੇ ਲਾਏ ਨੇ ਆਪਣੀਆਂ ਸਮੱਸਿਆ ਨੂੰ ਲੈ ਕੇ, ਸੁਸਾਇਟੀ ਦੀਆਂ ਸੜਕਾਂ ਨੂੰ ਲੈ ਕੇ। ਤੁਹਾਡੇ ਕੋਲ ਵੀ ਆਏ ਨੇ, ਤੁਹਾਡੇ ਨਾਲ ਵੀ ਗੱਲਬਾਤ ਹੋਈ ਹੈ, ਕੀ ਕਹੋਗੇ ਇਸ?
ਠੀਕ ਆ, ਉਹਨਾਂ ਦੀਆਂ ਜੋ ਵੀ ਸਮੱਸਿਆਵਾਂ ਸੀਗੀਆਂ ਉਹਨਾਂ ਨੇ ਲਿਖਤੀ ਤੌਰ 'ਤੇ ਦਿੱਤੀਆਂ ਨੇ। ਅੱਜ ਮੰਗ ਪੱਤਰ ਦਿੱਤਾ ਹੈ। ਪਹਿਲਾਂ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਹੈਗਾ ਸਾਡੇ ਕੋਲ ਸਮੱਸਿਆ ਨਹੀਂ ਆਈ ਸੀਗੀ। ਜੋ ਵੀ ਉਹਨਾਂ ਦੇ ਮੁਤਾਬਕ ਸੰਬੰਧਿਤ ਨੂੰ ਮਾਰਕ ਕਰਤੇ ਨੇ ਤੇ ਉਹ ਜੁੜੀ ਹੈ ਲੋੜੀਂਦੀ ਕਾਰਵਾਈ ਕੀਤੀ ਜਾਵੇਗੀ।
ਕੀ ਕੀ ਸਮੱਸਿਆ ਜਿਹੜੀਆਂ ਤੁਹਾਡੇ ਤੱਕ ਲੈ ਕੇ ਆਏ ਨੇ ਉਹ?
ਅਲੱਗ-ਅਲੱਗ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਪੰਜ ਛੇ ਉਹਨਾਂ ਨੇ ਮੰਗ ਪੱਤਰ ਦਿੱਤੇ ਨੇ। ਉਹਨਾਂ ਮੁਤਾਬਕ ਜਿਹੜੀ ਹੈ ਸੰਬੰਧ ਨੂੰ ਕੰਸਰਨ ਨੂੰ ਮਾਰਕ ਕਰਕੇ ਅਸੀਂ ਜਲਦੀ ਕਾਰਵਾਈ ਕਰਵਾਵਾਂਗੇ। ਤੇ ਪਹਿਲਾਂ ਹੀ ਉਹ ਕੰਮਾਂ ਦੀਆਂ ਜ਼ਿਆਦਾ ਸਮੱਸਿਆਵਾਂ ਨੇ, ਕੰਮ ਅਸੀਂ ਆਲਰੇਡੀ ਜਿਹੜਾ ਹੈਗਾ ਸ਼ੁਰੂ ਕਰ ਦਿੱਤੇ ਨੇ ਤੇ ਅੱਗੇ ਤੋਂ ਵੀ ਇਸ ਤਰ੍ਹਾਂ ਜਿਹੜਾ ਹੈਗਾ ਤੇਜ਼ੀ ਨਾਲ ਜਿਹੜੇ ਇਹ ਸਮੇਂ ਸਿਰ ਮੁਕੰਮਲ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਜੀ ਸਰ, ਜਿਹੜੀਆਂ ਲਾਈਟਾਂ ਨੂੰ ਕਹਿ ਰਹੇ ਨੇ ਕਿ ਲਾਈਟਾਂ ਨਹੀਂ ਲੱਗੀਆਂ ਹੋਈਆਂ।
ਨਹੀਂ, ਜੋ ਵੀ ਹੈ ਉਹਨਾਂ ਦੀਆਂ ਸਮੱਸਿਆ ਤੁਹਾਨੂੰ ਦੱਸਿਆ ਵੀ ਸਾਰਿਆਂ ਨੂੰ ਜਿਹੜੀ ਹਦਾਇਤ ਕਰ ਦਿੱਤੀ ਗਈ ਹੈ, ਜੋ ਵੀ ਸਮੱਸਿਆਵਾਂ ਹੋਣਗੀਆਂ ਰੂਲ ਮੁਤਾਬਕ ਉਹਨਾਂ ਨੂੰ ਜਿਹੜਾ ਹੈ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਵੇਗਾ।
ਸਰ, ਤੁਸੀਂ ਲਗਾਤਾਰ ਜਿਹੜਾ ਕਿ ਕਹਿ ਰਹੇ ਹੋ ਅਸੀਂ kharar ਦੇ ਮੁੱਦੇ ਚੱਕਦੇ ਆਏ ਹਾਂ, ਲੇਕਿਨ ਜਿਹੜਾ ਤੁਹਾਡਾ ਆਪਣਾ ਗਰੁੱਪ ਜਿਹੜਾ ਤੁਸੀਂ ਬਣਾਇਆ ਹੋਇਆ ਹੈ, ਸੰਸਥਾ ਬਣਾਈ ਆ, ਉਸ ਗਰੁੱਪ ਦਾ ਨਾਮ ਕੀ ਹੈ ਤੇ ਕਦੋਂ ਤੱਕ ਜਿਹੜਾ ਇਹ ਸਮਾਂ ਹੋਇਆ ਤੁਹਾਨੂੰ ਬਣਾਈ ਨੂੰ?
ਸਾਨੂੰ ਬੜਾ ਥੋੜਾ ਸਮਾਂ ਹੋਇਆ, 2 ਕੁ ਮਹੀਨੇ ਹੋਏ ਇਸ ਗਰੁੱਪ ਨੂੰ ਬਣਾਏ ਹੋਏ, ਔਰ ਇਸ ਗਰੁੱਪ ਦਾ ਪੂਰਾ ਨਾਂ ਹੈ kharar ਡਿਵੈਲਪਮੈਂਟ ਚੈੱਕ ਗਰੁੱਪ।
ਅਸੀਂ ਐਕਚੁਅਲੀ ਇਹ ਬਣਾਇਆ ਸੀਗਾ ਵੀ ਜਿਹੜੇ ਇੱਥੋਂ ਦੇ ਵਿਕਾਸ ਹੋਣਾ ਹੈ, ਜਿਹੜਾ ਸਾਨੂੰ ਪਤਾ ਲੱਗਿਆ ਸੀ ਵੀ ਟੈਂਡਰ ਹੋ ਗਏ ਆ ਔਰ ਬੜੇ ਘੱਟ ਰੇਟਾਂ ਤੇ ਟੈਂਡਰ ਹੋਏ ਆ, ਔਰ ਸਾਨੂੰ ਇਹ ਵੀ ਪਤਾ ਲੱਗਿਆ ਸੀ ਵੀ ਉਹਦੇ 'ਚ ਸਿਰਫ ਲਿਪਾ ਪੋਚੀ ਹੋਣੀ ਹੈ, ਯਾਨੀ ਸੁਰਖੀ ਬਿੰਦੀ ਲਾ ਕੇ ਜਨਤਾ ਨੂੰ ਸੌਂਪ ਦੇਣਗੇ ਵੀ ਆਹ ਦੇਖੋ ਜੀ ਕੰਮ ਕਰਤੇ, ਲੇਕਿਨ ਬਾਰਿਸ਼ ਹੁੰਦੇ ਹੀ ਉਹ ਟੁੱਟ ਜਾਣਗੇ। ਅਸੀਂ ਉਸ ਗੱਲ ਨੂੰ ਲੈ ਕੇ ਇਹ ਗਰੁੱਪ ਬਣਾਇਆ ਸੀ ਵੀ ਅਸੀਂ ਪੂਰਾ ਚੈੱਕ ਰੱਖਾਂਗੇ, ਤਾਂ ਹੀ ਇਹਦਾ ਨਾਂ ਚੈੱਕ ਵਿੱਚ ਚੈੱਕ ਆਉਂਦਾ, ਡਿਵੈਲਪਮੈਂਟ ਚੈੱਕ। ਤੇ ਸੋ ਇਹ ਸਾਰੇ ਉਸ ਤੋਂ ਬਾਅਦ ਅਸੀਂ ਅਡਲਟਰੇਸ਼ਨ ਦਾ ਮੁੱਦਾ ਲਿਆ। ਉਹਦੇ 'ਚ ਲੋਕਾਂ ਨੇ ਬੜਾ ਸਾਡਾ ਸਾਥ ਦਿੱਤਾ ਵੀ ਅਡਲਟਰੇਸ਼ਨ ਕਾਰਨ ਬੜੀਆਂ ਭਿਆਨਕ ਬਿਮਾਰੀਆਂ ਲੱਗ ਰਹੀਆਂ ਸਾਨੂੰ, ਜਿਹੜਾ ਫੂਡ ਅਡਲਟਰੇਸ਼ਨ ਹੈ। ਹੁਣ ਤਿਉਹਾਰਾਂ ਦੇ ਦਿਨ ਹੈ, ਤਿਉਹਾਰਾਂ ਦੇ ਦਿਨਾਂ 'ਚ ਤਾਂ ਬਹੁਤ ਹੀ ਜ਼ਿਆਦਾ ਮਠਿਆਈਆਂ ਕੀ ਦੁੱਧ ਪਨੀਰ, ਸਾਰਾ ਦੁੱਧ ਪਨੀਰ ਤਾਂ ਸਾਰਾ ਸਾਲ ਹੀ ਅਡਲਟਰੇਸ਼ਨ ਚੱਲਦੀ ਹੈ। ਓਨਾ ਦੁੱਧ ਪੈਦਾਵਾਰ ਹੁੰਦਾ ਨਹੀਂ ਦੁੱਧ ਦੀ ਜਿੰਨੀ ਕਿ ਖਪਤ ਹੈ, ਤੇ ਉਹ ਦੁੱਧ ਕਿੱਥੋਂ ਆ ਰਿਹਾ, ਇਹ ਬੜੀ ਸੋਚਣ ਵਾਲੀ ਗੱਲ ਹੈ। ਸਾਡੀਆਂ ਸਰਕਾਰਾਂ ਨਸ਼ਿਆਂ ਦੇ ਖਿਲਾਫ ਤਾਂ ਬੜੇ ਸਖਤ ਕਾਨੂੰਨ ਬਣਾ ਰਹੀਆਂ, ਲੇਕਿਨ ਅਡਲਟਰੇਸ਼ਨ ਖਿਲਾਫ ਕੋਈ ਸਖਤ ਕਾਨੂੰਨ ਨਹੀਂ ਹੈ। ਅਸੀਂ ਉਹਦੀ ਮੰਗ ਕਰ ਰਹੇ ਹਾਂ ਵੀ ਅਡਲਟਰੇਸ਼ਨ ਤੇ ਕੋਈ ਇੱਕ ਬੜਾ ਵਧੀਆ ਕਾਨੂੰਨ ਬਣਨਾ ਚਾਹੀਦਾ, ਬੜਾ ਸਖਤ ਕਾਨੂੰਨ ਬਣਨਾ ਚਾਹੀਦਾ, ਤਾਂ ਕਿ ਲੋਕ ਡਰਨ ਅਡਲਟਰੇਸ਼ਨ ਕਰਦੇ। ਤੁਸੀਂ ਦੇਖੋ ਚਿੱਟਾ, ਮੰਨ ਲਓ ਆਪਾਂ ਚਿੱਟੇ ਦੀ ਗੱਲ ਕਰਦੇ ਹਾਂ ਤਾਂ ਉਹ ਕੁਛ ਕੁ ਪਰਸੈਂਟ ਲੋਕ ਲੈਂਦੇ ਆ, ਉਹ ਠੀਕ ਹੈ ਵੀ ਮਰ ਵੀ ਰਹੇ ਆ ਨੌਜਵਾਨ, ਉਹਦੇ 'ਚ ਬੜਾ ਨੁਕਸਾਨ ਹੋ ਰਿਹਾ, ਸਮਾਜ ਦਾ ਨੁਕਸਾਨ ਹੋ ਰਿਹਾ। ਲੇਕਿਨ ਜਿਹੜਾ ਅਡਲਟਰੇਸ਼ਨ ਫੂਡ 'ਚ ਹੋ ਰਹੀ ਹੈ, ਉਹ ਤਾਂ 100% ਲੋਕ ਲੈ ਰਹੇ ਆ। ਉਹ ਤੁਸੀਂ ਦੇਖੋ ਵੀ ਉਹਨਾਂ ਦਾ ਕੀ ਹਾਲ ਆ, ਰੇਹੜੀਆਂ ਤੇ ਗੰਦ ਵਿਕ ਰਿਹਾ ਹੈ, ਪਨੀਰ ਮੇਰਾ ਖਿਆਲ 90% ਪਨੀਰ ਹੈ ਜਿਹੜਾ ਉਹ ਨਕਲੀ ਆ ਰਿਹਾ। ਮਠਿਆਈਆਂ ਤੁਸੀਂ ਕਿਸੇ ਦੁਕਾਨ ਤੇ ਜਾਓ, ਮਠਿਆਈਆਂ ਅਡਲਟਰੇਸ਼ਨ ਹੈ ਮਠਿਆਈਆਂ 'ਤੇ। ਔਰ ਸਭ ਤੋਂ ਵੱਡੀ ਜਿਹੜੀ ਖਤਰਨਾਕ ਗੱਲ ਹੈ ਉਹ ਇਹ ਹੈ ਵੀ 3-3 ਮਹੀਨੇ ਹੋ ਗਏ ਵੱਡੇ ਦੁਕਾਨਦਾਰ ਹੈ ਜਿਹੜੇ ਉਹ ਮਠਿਆਈਆਂ ਕੋਲਡ ਸਟੋਰਾਂ 'ਚ ਰੱਖੀਆਂ ਉਹਨਾਂ ਨੇ।
ਤੁਸੀਂ ਗਏ ਵੀ ਸੀਗੇ ਹਨਾ, ਤੇ ਉਹ ਉਸਦਾ ਕੀ ਹੱਲ ਨਿਕਲਿਆ?
ਹਾਂਜੀ ਹਾਂ, ਹਾਲੇ ਕੋਈ ਹੱਲ ਨਹੀਂ ਨਿਕਲਿਆ। ਅਸੀਂ ਕੁਛ ਜਗ੍ਹਾ ਚੈਕਿੰਗ ਕਰਾਈ ਹੈ, ਲੇਕਿਨ ਉਹ ਟੈਸਟ ਕਰਨੇ ਦਿੱਤੇ ਹੋਏ ਆ, ਦੇਖਦੇ ਹਾਂ ਉਹਦੇ ਕੀ ਰਿਜ਼ਲਟ ਆਉਂਦੇ ਆ। ਤੇ 3 ਮਹੀਨੇ ਹੁਣ ਜਿਹੜੀ ਮੈਂ ਆਪਣੇ DHO ਹੈਗੇ ਆ ਡਾਕਟਰ ਅੰਮ੍ਰਿਤ ਵੜਿੰਗ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਜੀ ਮਾਈਨਸ ਟੈਂਪਰੇਚਰ 'ਚ ਪਈਆਂ ਹੁੰਦੀਆਂ, ਇਸ ਕਰਕੇ ਨਹੀਂ ਖਰਾਬ ਹੁੰਦੀਆਂ। ਲੇਕਿਨ ਇੱਕ ਸੋਚਣ ਵਾਲੀ ਗੱਲ ਹੈ, ਮੈਂ ਉਹਨਾਂ ਨੂੰ ਵੀ ਸਵਾਲ ਕੀਤਾ ਸੀ ਵੀ ਜਿਹੜਾ ਖੋਆ, ਖੋਏ ਦੀ ਮਠਿਆਈ 3 ਮਹੀਨੇ ਮਾਈਨਸ ਟੈਂਪਰੇਚਰ 'ਚ ਬਰਫ਼ ਬਣੀ ਪਈ ਰਹੀ, ਜਦੋਂ ਅਸੀਂ ਬਾਹਰ ਉਹਨੂੰ ਨਾਰਮਲ ਟੈਂਪਰੇਚਰ 'ਚ ਲੈ ਆਏ, ਉਹਨੂੰ ਆਉਂਦੇ ਸਾਰ ਹੀ ਉਹਨੂੰ ਉੱਲੀ ਲੱਗ ਜਾਣੀ ਹੈ, ਉਹਦੇ 'ਤੇ ਫੰਗਸ ਉਦੋਂ ਹੀ ਚੜ੍ਹ ਜਾਣੀ ਹੈ, ਤੇ ਉਹ ਉਸ ਨੂੰ ਤੁਸੀਂ ਕਿਵੇਂ ਪ੍ਰੋਟੈਕਟ ਕਰੋਗੇ? ਸੋ ਇਹ ਬੜੇ ਵੱਡੇ ਮੁੱਦੇ ਹੈ। ਹੁਣ ਦੀਵਾਲੀ ਤੇ ਧੜਾ ਧੜ ਵਿਕਣੀ ਹੈ ਉਹ ਕੋਲਡ ਸਟੋਰਾਂ ਵਾਲੀ ਜਿਹੜੀ ਮਠਿਆਈ ਹੈ। ਤੋਂ ਮੈਂ ਸਾਰੀ ਜਨਤਾ ਨੂੰ ਵੀ ਅਪੀਲ ਕਰੂੰਗਾ ਵੀ ਬਚੋ, ਜਿੰਨਾ ਬਚ ਸਕਦੇ ਹੋ ਤੁਸੀਂ ਬਚੋ।
ਸੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਲੋਕਾਂ ਦੀਆਂ ਬਹੁਤ ਸਾਰੀਆਂ ਸਮੱਸਿਆ ਨੇ, ਉਹ ਤੁਸੀਂ ਸੁਣ ਹੀ ਚੁੱਕੇ ਹੋ। ਬਾਕੀ EO ਸਾਹਿਬਾਨ ਨਾਲ ਵੀ ਗੱਲਬਾਤ ਕਰ ਚੁੱਕੇ ਹਾਂ। ਉਹਨਾਂ ਦਾ ਕਹਿਣਾ ਇਹ ਹੈ ਕਿ kharar ਦੇ ਲੋਕਾਂ ਦੀਆਂ ਜਿੰਨੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ, ਉਹ ਅਸੀਂ ਜਲਦ ਹੀ ਜਿਹੜੀਆਂ ਹੱਲ ਕਰਾਂਗੇ। ਬਾਕੀ ਕਦੋਂ ਤੱਕ kharar ਦੇ ਵਿਕਾਸ ਜਿਹੜੇ ਨੇ ਹੋਣਗੇ ਜਾਂ ਨਹੀਂ ਹੋਣਗੇ, ਜਲਦ ਹੀ ਤੁਹਾਡੇ ਤੱਕ ਇਸ ਦੀ ਜਾਣਕਾਰੀ ਵੀ ਲੈ ਕੇ ਆਵਾਂਗੇ। ਉਦੋਂ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ 5 Dariya News.